ਬਹੁਤ ਘਟਿਆ ਗੱਲ ਆ ਸਾਡੇ ਸਿੱਖ ਕੋ ਮਾਤੇ ਕਿਉਂਕਿ ਐਡੇ ਹੀ ਆਗੂ ਹੋ ਕੇ ਐਡੀ ਸਾਡੇ ਕੋਲ ਤਾਕਤ ਹੋਵੇ ਮਜੂਦਾ ਸਰਕਾਰ ਆ ਜਾ ਮੋਦੀ ਸਰਕਾਰ ਆ ਜਾ ਕੇਂਦਰੀ ਆ ਲੈ ਜਾ ਭਗਵੰਤ ਮਾਨ ਇਹਨਾਂ ਨੂੰ ਆਪਣੇ ਆਪ ਸੋਚਣਾ ਚਾਹੀਦਾ ਕਿ ਜਿਹੜੇ ਮੁੱਦੇ ਤੇ ਤੁਸੀਂ ਲੋਕਾਂ ਦੀਆਂ ਵੋਟਾਂ ਲੁੱਟਦੇ ਜੇ ਉਹ ਮੁੱਦਾ ਸਾਡੇ ਭਾਈ ਅਮਰਪਾਲ ਸਿੰਘ ਨੇ ਅੰਮ੍ਰਿਤ ਛਕਾਉਣਾ ਨਸ਼ੇ ਨੂੰ ਬੰਦ ਕਰਨਾ ਇਹ ਕੀਤਾ ਸੀ ਤੇ ਉੱਥੋਂ ਚੁੱਕ ਕੇ ਤੁਸੀਂ ਜੇਲ੍ਹ ਭੇਜ ਦਿੱਤਾ ਜਿਹੜੇ ਮਾਈ ਭਾਈ ਸਾਡੀਆਂ ਸੰਪਰਦਾਵਾਂ ਸਾਡੇ ਸੰਤ ਮਹਾਪੁਰਸ਼ ਆ ਇਹਨਾਂ ਨੂੰ ਸਾਰਿਆਂ ਨੂੰ ਇਸ ਗੱਲ ਦੇ ਉੱਤੇ ਅਮਰਤ ਭਾਈ ਅਮਰਤਪਾਲ ਸਿੰਘ ਦਾ ਸਾਥ ਦੇਣਾ ਚਾਹੀਦਾ ਭਾਈ ਅਮਰਤਪਾਲ ਨੂੰ ਛੱਡਿਆ ਜਾਵੇ ਬੇਦੋਸ਼ਾ ਫੜਿਆ ਹੈ ਤੇ ਸਾਡੇ ਬੰਦੀ ਵਾਲੇ ਜੇਲ੍ਹ ਜਿਹੜੇ ਸਜ਼ਾ ਕੱਟ ਰਹੇ ਆ ਕਿਸਾਨ ਦੇ ਸੰਘਰਸ਼ ਆਗੂ ਹੈ ਵੀ ਅੱਗੇ ਵੰਗੋਂ ਤੋਂ ਖੜੀ ਆਪਾਂ ਖਾਣਾ ਤੇ ਮੋਦੀ ਸਾਹਿਬ ਤੈਨੂੰ ਵੀ ਬੇਨਤੀ ਕੀਤੀ ਜਾਂਦੀ ਆ ਤੈਨੂੰ ਪਤਾ ਖਾਲਸੇ ਦੇ ਨਾਲ ਜਿਹੜਾ ਰਾਜ ਖਾਲਸੇ ਦਾ ਵਾ ਇਹ ਮੋਦੀ ਸਾਹਿਬ ਆਪ ਹਾਂਜੀ ਤੇ ਬੱਬੂ ਜੀ ਜਿਹੜਾ ਪਿਛਲੇ ਸੰਘਰਸ਼ ਦੇ ਦੌਰਾਨ ਜਦੋਂ ਦੀਪ ਸਿੱਧੂ ਨੇ ਕਿਹਾ ਸੀ ਕਿ ਇਹਨਾਂ ਨੂੰ ਫੇਰ ਆਉਣਾ ਪੈਣਾ ਹੈ ਨਹੀਂ ਤੇ ਮੇਰੀਆਂ ਗੱਲਾਂ ਮੰਨ ਲਓ ਇਹਨਾਂ ਲੋਕਾਂ ਨੇ ਜੀ ਸਿੱਧੂ ਦੀਆਂ ਗੱਲਾਂ ਨਹੀਂ ਮੰਨੀਆਂ ਤੇ ਅੱਜ ਦੇਖ ਲਓ ਇਹਨਾਂ ਨੂੰ ਫੇਰ ਉਸੇ ਜਗ੍ਹਾ ਤੇ ਜਾਣਾ ਪਿਆ ਉਹ ਉੱਥਾਰੇ ਤੁਸੀਂ ਕੀ ਕਹਿਣਾ ਜਾਓਗੇ ਜੀ ਦੀਪ ਸਿੰਘ ਸਿੱਧੂ ਨੇ ਤੁਹਾਨੂੰ ਪਹਿਲਾਂ ਦੱਸਿਆ ਸੀ ਸਾਰੀ ਸੰਗਤਾਂ ਨੂੰ ਦੱਸਿਆ ਉਹਦੀਆਂ ਵੀਡੀਓ ਕੱਟ-ਕੱਟ ਕੇ ਵੇਖੋ ਤੇ ਅਹੀਂ ਆਗੂ ਹੋ ਕੇ ਇੰਡੀ ਸਾਡੇ ਕੋਲ ਤਾਕਤ ਹੋਵੇ ਸ਼ਰੋਮਣੀ ਅਕਾਲੀ ਦਲ ਹੋਵੇ ਸਿਰ ਦੇ ਕੇ ਸ਼ਰੋਮਣੀ ਬਣੀ ਹੋਵੇ ਇਹ ਇਹ ਵਿਕੇ ਹੋਏ ਆ ਲੋਕ ਇਹ ਸਾਰੇ ਵਿਕ ਗਏ ਆ ਸੰਤਮੰਤ ਸਾਰੇ ਵਿਕੇ ਹੋਇਆ ਇੱਕ ਸੂਰਮੇ ਆਪਣੇ ਆਪ ਨੂੰ ਘੋਉਂਦੇ ਆ ਬਾਣੀ ਬਾਰੇ ਦੇ ਨਾਲ ਪਿਆਰ ਗੁਪਜ ਕੀਚਨ ਸਤਾਉਗੇ ਜੋ ਅੰਮ੍ਰਿਤਪਾਲ ਸਿੰਘ ਦੀ ਕੱਲ ਰਿਕਾਰਡਿੰਗ ਆਈ ਹੈ ਜੇਲ੍ਹ ਦੇ ਵਿੱਚੋਂ ਉਹਦੇ ਬਾਰੇ ਉਹਨਾਂ ਬਾਰੇ ਜੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਾੜੀਆਂ ਸਾਡੀਆਂ ਮੌਜੂਦਾ ਸਰਕਾਰ ਆ ਜਾ ਮੋਦੀ ਸਰਕਾਰ ਆ ਜਾ ਕੇਂਦਰੀ ਆਲਾ ਆ ਜਾ ਭਗਵੰਤ ਮਾਨ ਇਹਨਾਂ ਨੂੰ ਆਪਣੇ ਆਪ ਸੋਚਣਾ ਚਾਹੀਦਾ ਕਿ ਜਿਹੜੇ ਮੁੱਦੇ ਤੇ ਤੁਸੀਂ ਲੋਕਾਂ ਦੀਆਂ ਵੋਟਾਂ ਲੁੱਟਦੇ ਜੇ ਉਹ ਮੁੱਦਾ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਨੇ ਅੰਮ੍ਰਿਤ ਛਕਾਉਣਾ ਨਸ਼ੇ ਨੂੰ ਬੰਦ ਕਰਨਾ ਇਹ ਕੀਤਾ ਸੀ ਉਥੋਂ ਚੁੱਕ ਕੇ ਤੁਸੀਂ ਜੇਲ੍ਹ ਭੇਜ ਦਿੱਤਾ ਅੱਜ ਦੁੱਖ ਭਰੀ ਕਹਾਣੀਆਂ ਸਿੱਖ ਭਾਈਚਾਰੇ ਵਾਸਤੇ ਦੇਖੋ ਜੇਲ੍ਹ ਦੇ ਵਿੱਚੋਂ ਕਿਹੋ ਜਿਹੀ ਪਰਪਰ ਬੋਲ ਰਿਹਾ ਵੀ ਸਾਡੇ ਨਾਲ ਇੰਨੇ ਧੱਕੇਸ਼ਾਹੀਆਂ ਕਰ ਰਿਹਾ ਇਹ ਇਹ ਆਪਣੇ ਸਿੱਖ ਸਮਾਜ ਨੂੰ ਸਾਰਿਆਂ ਨੂੰ ਇਹ ਸੋਚਣਾ ਚਾਹੀਦਾ ਇਹ ਅੱਗੇ ਵੀਡੀਓ ਜਿਹੜੀ ਹੈ ਉਹਨਾਂ ਦੀ ਵੀਡੀਓ ਸੁਣ ਕੇ ਤੇ ਖਾਲਸਾ ਦੀ ਬੜਾ ਦੁੱਖ ਆਉਂਦਾ ਹੈ ਇਸ ਕਰਕੇ ਜਿਹੜੇ ਮਾਈ ਭਾਈ ਸਾਡੀਆਂ ਸੰਪਰਦਾਵਾਂ ਸਾਡੇ ਸੰਤ ਮਹਾਂਪੁਰਖਾਂ ਇਹਨਾਂ ਨੂੰ ਸਾਰਿਆਂ ਨੂੰ ਇਸ ਗੱਲ ਦੇ ਉੱਤੇ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਣਾ ਚਾਹੀਦਾ ਔਰ ਜਿਹੜਾ ਚੱਲ ਰਿਹਾ ਸੰਘਰਸ਼ ਅਸੀਂ ਇਹਨਾਂ ਸੰਘਰਸ਼ ਵਾਲਿਆਂ ਵੀਰਾਂ ਨੂੰ ਕਿਸਾਨਾਂ ਨੂੰ ਇਹ ਬੇਨਤੀ ਕਰਦੇ ਆ ਕਿਤੇ ਅੱਗੇ ਵੰਗੂ ਧੋਖਾ ਨਾ ਖਾ ਲਿਓ ਜੇ ਹੁਣ ਜਿਹੜਾ ਥਮਾ ਆ ਗਿਆ ਪਹਿਲਾਂ ਸਾਡੀਆਂ ਮੁੱਖ ਬੰਗਾਂਏ ਰੱਖੋ ਭਾਈ ਅਮਰਤਪਾਲ ਨੂੰ ਛੱਡਿਆ ਜਾਵੇ ਬੇਦੋਸ਼ਾ ਫੜਿਆ ਹੈ ਤੇ ਸਾਡੇ ਬੰਦੀ ਵਾਲੇ ਜੇਲ੍ਹ ਜਿਹੜੇ ਸਜ਼ਾ ਕੱਟ ਰਹੇ ਆ ਜੇ ਇੱਕ ਬਾਇ ਕੀਤਾ ਉਹਨਾਂ ਨੇ ਉਹ ਆਪਦਾ ਭੁਗਤ ਚੁੱਕੇ ਆ ਤੇ ਉਹਨਾਂ ਨੂੰ ਰਿਹਾ ਕੀਤਾ ਜਾਵੇ ਔਰ ਸਾਡੇ ਮਾਝੇ ਦੇ ਮਜਾਹਲ ਜਿਹੜੇ ਆ ਸਾਡੇ ਸਰਵਨ ਸਿੰਘ ਪੰਦੇਰ ਬਹੁਤ ਸੱਚਾ ਸੁੱਚਾ ਲੀਡਰ ਆਪਣ ਨੂੰ ਮਿਲਿਆ ਹੈ ਇਹ ਮਹਨਰ ਸਾਹਿਬ ਆਪ ਨੂੰ ਵੀ ਬੇਨਤੀ ਕੀਤੀ ਜਾਂਦੀ ਜਿੰਨੇ ਸਾਡੇ ਖਾਨ ਦੇ ਸੰਘਰਸ਼ ਆਗੂ ਐ ਵੀ ਅੱਗੇ ਵੰਗੋ ਧੋਖਾ ਨਹੀਂ ਆਪਾਂ ਖਾਣਾ ਤੇ ਮੋਦੀ ਸਾਹਿਬ ਤੈਨੂੰ ਵੀ ਬੇਨਤੀ ਕੀਤੀ ਜਾਂਦੀ ਆ ਤੈਨੂੰ ਪਤਾ ਖਾਲਸੇ ਦੇ ਨਾਲ ਜਿਹੜਾ ਰਾਜ ਖਾਲਸੇ ਦਾ ਵਾ ਬਾਪੂ ਜੀ ਜਿਹੜਾ ਪਿਛਲੇ ਸੰਘਰਸ਼ ਦੇ ਦੌਰਾਨ ਜਦੋਂ ਦੀਪ ਸਿੱਧੂ ਨੇ ਕਿਹਾ ਸੀ ਕਿ ਇਹਨਾਂ ਨੂੰ ਫੇਰ ਆਉਣਾ ਪੈਣਾ ਐ ਨਹੀਂ ਤੇ ਮੇਰੀਆਂ ਗੱਲਾਂ ਮੰਨ ਲਓ ਇਹਨਾਂ ਲੋਕਾਂ ਨੇ ਦੀਪ ਸਿੱਧੂ ਦੀਆਂ ਗੱਲਾਂ ਨਹੀਂ ਮੰਨੀਆਂ ਤੇ ਅੱਜ ਦੇਖ ਲਓ ਇਹਨਾਂ ਨੂੰ ਫੇਰ ਉਸੇ ਜਗ੍ਹਾ ਤੇ ਜਾਣਾ ਪਿਆ ਉਹਦੇ ਕਹਿਣਾ ਚਾਹੋਗੇ ਅਸੀਂ ਉਹਨਾਂ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਜੋ ਵੀ ਧਾਰਮਿਕ ਇਨਸਾਨ ਹੈ ਜੇਦੀ ਬ੍ਰਿਤੀ ਧਾਰਮਿਕ ਹੋ ਜਾਂਦੀ ਆ ਉਹਦਾ ਕਹਿਣਾ ਮੰਨਣਾ ਚਾਹੀਦਾ ਹੈ ਉਹਦਾ ਕਹਿ ਨਹੀਂ ਮੰਨਿਆ ਤੇ ਅੱਜ ਸਾਨੂੰ ਫੇਰ ਦੁੱਖ ਬਰਾਬਰ ਤੇ ਚੱਲਣਾ ਪੈ ਰਿਹਾ ਇਹ ਭਾਈ ਦੀਪ ਸਿੰਘ ਸਿੱਧੂ ਨੇ ਤੁਹਾਨੂੰ ਪਹਿਲਾਂ ਦੱਸਿਆ ਸੀ ਸਾਰੀ ਸੰਗਤਾਂ ਨੂੰ ਦੱਸਿਆ ਉਹਦੀਆਂ ਵੀਡੀਓ ਕੱਟ ਕੱਟ ਕੇ ਵੇਖੋ ਆਦਮੀ ਭਾਈ ਅਮਰਪਾਲ ਦੇ ਨਾਲ ਉਹ ਚੀਜ਼ਾਂ ਹੋ ਰਹੀਆਂ ਜਿਹੜੀਆਂ ਸਾਡੀਆਂ ਰੰਗਜੀਤ ਦੇ ਸਮੇਂ ਤੇ ਹੋ ਰਹੀਆਂ ਅੱਸੀ ਸਾਡੇ ਨਾਲ ਉਸ ਵਾਂਗ ਸਾਡੇ ਨਾਲ ਬੀਤ ਰਿਹਾ ਹੈ ਤੋ ਜੇਲ੍ਹ ਦੇ ਵਿੱਚ ਬੈਰਕ ਦੇ ਵਿੱਚ ਅਤੇ ਬਾਦਗੂਮਾਂ ਦੇ ਵਿੱਚ ਕੈਮਰੇ ਲਾਏ ਗਏ ਆ ਉਸ ਨੂੰ ਤੁਸੀਂ ਕਿੱਥਾ ਦੇਖਦੇ ਹੋ ਅਸੀਂ ਬਹੁਤ ਨਿੰਦਨਯੋਗ ਕਰਦੇ ਆ ਇਹ ਸਰਕਾਰ ਦਾ ਵੀ ਜਿਹੜੀ ਸ਼ਾਮ ਦੀ ਸਰਕਾਰ ਆ ਭਾਈ ਤੁਸੀਂ ਰਹਿਮ ਕਰੋ ਕੋਈ ਨਾ ਕੋ ਸੋਚੋ ਤੁਸੀਂ ਵੀ ਇਹਦੇ ਜੇਲ੍ਹ ਕਟਨਾਏ ਇਹਨਾਂ ਨੇ ਅੱਗੇ ਪੰਜਾਬੀਆਂ ਨੇ ਧੱਕਾ ਕੀਤਾ ਵਾ ਤੇ ਅਸੀਂ ਕੀ ਕਰ ਰਹੇ ਆ ਇਹ ਉਹਨਾਂ ਨੂੰ ਵੀ ਸੁਤਨਾ ਚਾਹੀਦਾ ਤੇ ਸਾਡੀ ਪੰਜਾਬ ਸਰਕਾਰ ਨੂੰ ਵੀ ਇਹਦੇ ਬਾਰੇ ਕੋਈ ਮੁੱਦਾ ਖਾਉਣਾ ਚਾਹੀਦਾ ਵੀ ਇਹ ਕਿਉਂ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਆ ਸਾਡੇ ਜਿਹੜੇ ਆਗੂ ਆ ਸ਼੍ਰੋਮਣੀ ਕਮੇਟੀ ਦੇ ਇਹਨਾਂ ਨੂੰ ਪੂਰਾ ਜੋਰ ਅਪੀਲ ਕਰਦੇ ਆ ਇਹਦੇ ਮਗਰ ਪਿੱਛੇ ਭਾਈ ਅਮਰਤਪਾਲ ਸਿੰਘ ਦੇ ਪਿੱਛੇ ਜਿਹਨੇ ਸੰਤ ਮੰਤ ਮਹਾਂਪੁਰਖ ਆ ਸਾਰਿਆਂ ਨੂੰ ਬੇਨਤੀ ਆ ਵੀ ਤਕੜੇ ਹੋ ਕੇ ਆਪਾਂ ਹੰਬੜਾ ਮਾਰੀਏ ਸਾਹੀ ਗੁਰਦੁਆਰਾ ਟਾਪਸਰ ਦੀ ਧਰਤੀ ਦੇ ਉੱਤੇ ਬੋਲ ਰਹੇ ਆ ਬਾਬਾ ਧੰਨ ਧੰਨ ਬਾਬਾ ਜੀ ਜੀ ਜਿਨ੍ਹਾਂ ਨੇ ਖਾਲਸੇ ਦੀ ਰਾਜਧਾਨੀ ਖਾਲਸੇ ਦੀ ਗੁਰਦੁਆਰਾ ਟਾਪਸਰ ਦੀ ਧਰਤੀ ਰੱਖੀ ਆ ਬਾਪੂ ਜੀ कल दी अमृतपाल दी वीडियो आई आ उस तो बाद किसी भी सियासी लीडर दा धार्मिक लीडर दा इत्थो तक की अकाल तक ते जजिदार साहब तक दा कोई बयान नहीं आया इस बारे इस बारे तो दा की पूछना अच्छी इस बारे बहुत कटिया ਗੱਲ ਆ ਸਾਡੇ ਸਿੱਖ ਕੋ ਮਵਾਤੇ ਕਿਉਂਕਿ ਐਡੇ ਹੀ ਆਗੂ ਹੋ ਕੇ ਐਡੀ ਸਾਡੇ ਕੋਲ ਤਾਕਤ ਹੋਵੇ ਸ਼ਰੋਮਣੀ ਅਕਾਲੀ ਦਲ ਹੋਵੇ ਸਿਰ ਦੇ ਕੇ ਸ਼ਰੋਮਣੀ ਬਣੀ ਹੋਵੇ ਇਹ ਇਹ ਵਿਕੇ ਹੋਏ ਆ ਲੋਗ ਇਹ ਸਾਰੇ ਵਿਗ ਗਿਆ ਸੰਤਮੰਤ ਸਾਰੇ ਵਿਗੇ ਹੋਇਆ ਜੇ ਵਿਗੇ ਨਾ ਹੋਣ ਤਾਂ ਸਾਡੇ ਦੇਸ਼ ਤੇ ਤਾਂ ਭੀੜ ਨਾ ਖਤਮ ਹੋਵੇ ਜੇ ਦ੍ਰਿਵਾਨ ਨੂੰ ਬੰਨ ਲਾ ਸਕਦੇ ਆ ਨਸ਼ਿਆਂ ਨੂੰ ਬੰਨ ਲਾਉਣ ਵਾਸਤੇ ਭਾਈ ਅਮਰਤਪਾਲ ਤੁਰਿਆ ਇਹ ਕਿਉਂ ਨਹੀਂ ਇਹਨਾਂ ਸਾਥ ਦਿੱਤਾ ਇਹ ਸਾਰੇ ਨਿਵੇਕੇ ਆ ਲੋਗ ਇਹ ਸਿਆਸਤ ਦੀ ਝੋਲੀ ਦੇ ਵਿੱਚ ਡਿੱਗੇ ਆ ਇਹਨਾਂ ਲੀਡਰਾਂ ਦੀ ਝੋਲੀ 'ਚ ਡਿੱਗੇ ਆ ਅਸੀਂ ਦਾਸ ਨਹੀਂ ਡਿੱਗਾ ਦਾਸ ਜਿਹੜੇ ਸਾਡੇ ਗੁਰਦੁਆਰਾ ਟਾਪਸਰ ਦੀ ਧਰਤੀ 'ਤੇ ਆਹੀ ਕਹੇ ਲੀਡਰ ਦੇ ਝੋਲੀ 'ਚ ਨਹੀਂ ਗੇ ਅਸੀਂ ਕਾਲਪੁਰਖ ਦੀ ਝੋਲੀ 'ਚ ਗੁਰੂ ਗੋਬਿੰਦ ਸਿੰਘ ਉੱਥੇ ਆਜਰ ਨਾਜਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਲੀਡਰਾਂ ਬਾਰੇ ਤਾਂ ਜਦੋਂ ਤੁਸੀਂ ਕਹਿ ਦਿੱਤਾ ਤੁਸੀਂ ਸਿੱਖ ਕੌਮ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸਿੱਖ ਕੌਮ ਨੂੰ ਇਹ ਅਪੀਲ ਕਰਦੇ ਆ ਐਸ ਵਕਤ ਸਿੱਖ ਸੂਰਮੇ ਆਪਣੇ ਆਪ ਨੂੰ ਭੌਂਦੇ ਆ ਬਾਣੀ ਬਾਰੇ ਦੇ ਨਾਲ ਪਿਆਰ ਕਰਦੇ ਆ ਸਿੱਖੀ ਦੇ ਨਾਲ ਪਿਆਰ ਕਰਦੇ ਆ ਭਾਵੇਂ ਕੋਈ ਕਿਸੇ ਵੀ ਰੰਗ ਦੇ ਵਿੱਚ ਆ ਉਹ ਸਿੱਖ ਹੋਣਾ ਚਾਹੀਦਾ ਤੇ ਉਹਦੇ ਉਹਨਾਂ ਨੂੰ ਹੀ ਅਪੀਲ ਕਰਦੇ ਆ ਵੀ ਵੱਧ ਚੜ ਕੇ ਅੱਗੇ ਉਹਨ ਸੰਤ ਮਹਾਂਪੁਰਛ ਜਿestrਾ ਸਾਡੇ ਸੰਤਾਂ ਕਿਹੜੇ ਕਿਹੜੇ ਸੰਤ ਦਾ ਇਥੇ ਇੱਕ ਸੰਤ ਜਿਹੜਾ ਨਾ ਉਹ ਦਰਿਆ ਬੰਨ ਲਾ ਸਕਦਾ ਇੱਕ ਸੰਤ ਜਿਹੜਾ ਇਸ ਚੀਜ਼ ਨੂੰ ਰੋਕ ਸਕਦਾ ਜੇ ਸਾਡੀ ਤਾਕਤ ਵਰਤਣ ਦੀ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਨੂੰ ਆਪਾਂ ਲੋਕ ਕਹਿੰਦੇ ਸੀ ਕਿ ਚੰਗੀਆਂ ਨਹੀਂ ਹਨ ਆਪਾਂ ਫਿਰ ਬਦਲਾ ਲਿਆਂਦਾ ਹੁਣ ਇਸ ਸਰਕਾਰ ਨੂੰ ਤੁਸੀਂ ਕਿੱਦਾਂ ਦੇਖਦੇ ਅਸੀਂ ਇਸ ਸਰਕਾਰ ਨੂੰ ਤਾਂ ਬਹੁਤ ਚੰਗਾ ਕਰਕੇ ਬਿਨ ਲਿਆਂਦਾ ਸੀ ਅਸੀਂ ਆਪ ਖੋਦੇ ਗੱਲ ਦੇ ਵਿੱਚ ਪਹਿਰਾ ਦਿੱਤਾ ਕਿ ਸਾਡਾ ਭਗਵੰਤ ਮਾਨ ਆਵੇ ਤੇ ਸਾਡੇ ਵਾਸਤੇ ਚੰਗੀ ਚੀਜ਼ ਲੈ ਕੇ ਆਊਗਾ ਪਰ ਚੀਜ਼ਾਂ ਬਹੁਤ ਚੰਗੀਆਂ ਵੀ ਲੈ ਕੇ ਆਏ ਪਰ ਆ ਜਿਹੜੀ ਇਹਨੇ ਨਖਿੱਦੀ ਕੀਤੀ ਆ ਸਿੱਖ ਕੌਮ ਦੀ ਸਾਡੇ ਵਿੱਚ ਢਾਲ ਕੇ ਸਾਡੇ ਨਾਲ ਰਹਿ ਕੇ ਇਹਦੀ ਕਹਿਣੀ ਕਰਨੀ ਨਹੀਂ ਦੇ ਅਸੀਂ ਚੱਲੇ ਸਾਡੇ ਭਾਈ ਅਮਰਤਪਾਲ ਸਿੰਘ ਚੱਲਿਆ ਤੇ ਫਿਰ ਇਹਨੇ ਧੋਖਾ ਕੀਤਾ ਸਾਡੇ ਨਾਲ ਇਹ ਸਰਕਾਰ ਉਹਨਾਂ ਸਰਕਾਰਾਂ ਨਾਲੋਂ ਵੀ ਮਾੜੀ ਨਿਕਲੀ ਐ ਮਾਰੇ ਨੂੰ ਮਾਰਾ ਨਾ ਕਹੀਏ ਚੰਗੇ ਨੂੰ ਚੰਗਾ ਨਾ ਕਹੀਏ ਤੇ ਖਾਲਸਾ ਜੀ ਫਿਰ ਕਿਤਨਾ ਜੇ ਅਸੀਂ ਫੁੱਲ ਨੂੰ ਫੁੱਲ ਕਵਾਂਗੇ ਤੇ ਕੰਡੇ ਨੂੰ ਕੰਡਾ ਕਵਾਂਗੇ ਤਾਂ ਅਸੀਂ ਰੱਬ ਦੇ ਘਰ ਪਿਆਰੇ ਹੋਵਾਂਗੇ ਜੇ ਅਸੀਂ ਫੁੱਲ ਨੂੰ ਕੰਡੇ ਕਹਿ ਦਾਂਗੇ ਤੇ ਕੰਡਿਆਂ ਨੂੰ ਫੁੱਲ ਕਹਿ ਦਾਂਗੇ ਤਾਂ ਅਸੀਂ ਮਾਰੇ ਜਾਵਾਂਗੇ ਬੈ ਬੈ ਕੇ ਗੱਲਾਂ ਕਰਦੇ ਆ ਵੀਡੀਓ ਦੇ ਵਿੱਚ ਵੇਖੀਦਾ ਅਸੀਂ ਗੱਲਾਂ ਨਹੀਂ ਕਰਦੇ ਅਸੀਂ ਲੜਾਈ ਵੀ ਲੜਨੇ ਆ ਅਸੀਂ ਅਦਾਲਤ ਤੇ ਕੇਸ ਪਾਇਆ ਇਹਨਾਂ ਦੇ ਉੱਤੇ ਅਸੀਂ ਸਾਰੇ ਕੰਮ ਜ ਕਰਨ ਜਾਣਦੇ ਆ ਅਸੀਂ ਥੋੜੀ ਜਿਹੜੇ ਮਸਲੇ ਤੇ ਕੇਸ ਪਾਇਆ ਤੁਸੀਂ ਅਸੀਂ ਐਸੇ ਮਸਲੇ ਤੇ ਕੇਸ ਪਾਇਆ ਵੀ ਭਗਵਾਨਤਮਨ ਸਾਹਿਬ ਹੋ ਅਮਰਤਪਾਲ ਜਿਹੜਾ ਹੈ ਬੇਦੋਚਾ ਹੈ ਇਹ ਦੋਚੀ ਇਹ ਆ ਜਿਨ੍ਹਾਂ ਨੇ ਸਿੱਧਾਂ ਦੀ ਧਰਤੀ ਦੇ ਤੋਂ ਕਿਸਾਨ ਦੁਨੀਆ ਲੋ ਉਹ ਭਰਾਓ ਇੱਕ ਇੱਕ ਮੰਗ ਜ਼ਰੂਰ ਲੈ ਕੇ ਨਾਲ ਵੇਚ ਰੱਖਣੀ ਆ ਵੀ ਸਾਡੇ ਦੇਸ਼ ਦੇ ਵਿੱਚ ਠੇਕੇ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਆ ਸਾਡੇ ਪੰਜਾਬ ਦੇ ਵਿੱਚ ਪੋਸਤ ਵਿਜਨ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਆ ਜਿੱਦਾਂ ਪੰਜਾਬ ਦੇ ਵਿੱਚ ਕਰ ਕਰ ਅੱਜ ਕੱਲ ਮਾਰੂ ਨਸ਼ੇ ਵੜ ਚੁੱਕੇ ਆ ਤੁਹਾਨੂੰ ਇਹਨਾਂ ਹੱਲ ਕੀ ਲੱਗਦਾ ਹੈ ਕਿ ਸਰਕਾਰ ਇਹਦਾ ਹੱਲ ਕਿਤਾ ਕਰ ਸਕਦੀ ਇਹਦਾ ਹਾਲਤ ਉਹ ਸਰਕਾਰ ਤੋਂ ਨਹੀਂ ਨਿਕਲਣੀ ਸਾਡੀ ਸਰਕਾਰ ਕੱਢੂਗੀ ਅਸੀਂ ਸਰਕਾਰ ਸਰਕਾਰ ਕਰੀ ਤੇ ਫਿਰ ਤੁਹਾਨੂੰ ਲੱਗਦਾ ਕਿ ਸਰਕਾਰ ਤੁਹਾਡਾ ਕੀ ਕਹਿਣ ਦਾ ਮਤਲਬ ਜਾਂ ਖੇਤੀ ਹੋਵੇ ਜਾਂ ਕਿੰਨਾ ਸੇ ਫਿਰ ਸਾਡਾ ਇਹ ਮੰਨਦਾ ਕਿ ਖੇਤੀ ਹੋਵੇ ਸਰਕਾਰ ਦੇ ਧਾਰੇ ਦੇ ਵਿੱਚ ਹੋਵੇ ਜਿਸ ਤਰ੍ਹਾਂ ਸ਼ਰਾਬ ਦੇ ਫੀਮ ਸ਼ਰਾਬ ਦੇ ਠੇਕੇ ਆ ਇਸ ਤਰ੍ਹਾਂ ਠੇਕੇ ਖੋਲ ਕੇ ਠੇਕੇ ਦੇ ਨਾਲ ਹੀ ਸਾਡੀ ਸਾਡੇ ਨੌਜਵਾਨ ਭਰਤੀ ਕੀਤੇ ਜਾਣ ਨਾਲੇ ਜਿਹੜੇ ਪਿੰਡਾਂ ਦੇ ਵਿੱਚ ਨਸ਼ਾ ਕੋਰੀ ਅਮਲੀ ਜਿਹੜੇ ਦਾਦਾ ਹੀ ਘਰ ਘਰ ਦਿਆਂ ਤੋਂ ਲੁੱਟਖੁਟ ਕਰਕੇ ਘਰ ਦੇ ਤਾਲੇ ਤੋੜ ਕੇ ਮਾਇਆ ਕੱਢ ਕੇ ਲੈ ਜਾਂਦੇ ਇਹੋ ਜਿਹੇ ਬੰਦਿਆਂ ਨੂੰ ਹਸਪਤਾਲਾਂ 'ਚ ਰੱਖ ਕੇ ਉਹਨਾਂ ਨੂੰ ਤੁਮਤਾ ਤੁਮਤਾ ਪੋਸਟ ਦਾ ਦੇ ਕੇ ਤੇ ਉਹਨਾਂ ਨੂੰ ਸਾਫ਼ ਸੁਥਰੇ ਕੀਤਾ ਜਾਵੇ ਗੱਲ ਤੇ ਕੋਈ ਵੀ ਨਹੀਂ ਆ ਹਾਂ ਇਹ ਸਾਡੀਆਂ ਸਰਕਾਰਾਂ ਜਾਣ ਕੇ ਸਾਨੂੰ ਮਰਉਣ ਲਈਆਂ ਇਸ ਬਾਰੇ ਸਾਡੇ ਵਿਚਾਰ ਜਿਹੜੇ ਅਸੀਂ ਅੱਗੇ ਵੀ ਦੱਸਾਂਗੇ ਹੁਣ ਵੀ ਦੱਸਦੇ ਰਾਵਾਂਗੇ ਤੇ ਸਾਡੀ ਜਿਹੜੀ ਇਹ ਵੀਡੀਓ ਆ ਇਹ ਸਾਰੀ ਸਿੱਖ ਸੰਗਤਾਂ ਦੇ ਵਿੱਚ ਅਪੀਲ ਹੈ ਸਾਰੀਆਂ ਸਿੱਖ ਸੰਗਤਾਂ ਵਾਸਤੇ ਪਹੁੰਚਣੀ ਚਾਹੀਦੀ ਹੈ ਅਸੀਂ ਇਹ ਸੰਘਰਸ਼ ਜਿਹੜਾ ਪੂਰੇ ਜ਼ੋਰ ਸ਼ੋਰ ਦੇ ਨਾਲ ਲੜ ਲੈ ਸਾਡਾ ਪਿਛਲਾ ਰਿਕਾਰਡ ਕੋਈ ਵੇਖਣਾ ਚਾਵੇ ਉਹ ਵੀ ਅਸੀਂ ਦੱਸਾਂਗੇ ਉਹਨਾਂ ਵਾਲਾ ਰਿਕਾਰਡ ਜਿਹੜਾ ਉਹ ਵੀ ਅਸੀਂ ਸਰਕਾਰ ਦੇ ਸਾਹਮਣੇ ਕਰਾਂਗੇ ਆਹ ਉਹ ਫਤੇ ਬੁਲਾ ਦिए ਯਗਾਰੇ ਬੁਲਾ ਦੇ ਨੇ ਆ ਲੋ ਜਾ ਦੇ ਫਤੇ ਪਾਵੇ ਸੰਟਰ ਨਾਲ ਤੇ ਖਾਲਸਾ ਪਿੰਡਰਾਲੇ ਦੇ ਮਨ ਨੂੰ ਭਾਜੇ ਘਰ ਘਰ ਪੋਸਤ ਜਾਵੇ ਖਾਲਸੇ ਦੀ ਚੜ੍ਹਦੀ ਕਲਾ ਹੋ ਜਾਵੇ ਆ ਸ੍ਰੀ ਆਕਾਰ ਸਾਡੀਆਂ ਇੰਨੀਆਂ ਕੁ ਵਿਚਾਰਾ ਵਾ ਇੰਨੀਆਂ ਸਾਡੀਆਂ ਬੇਨਤੀਆਂ ਪ੍ਰਮਾਣ